ਸਤਿ ਸ਼੍ਰੀ ਅਕਾਲ ਦੋਸਤੋ, ਅਖੌਤੀ ਸਮਾਜ ਸੇਵੀ ਮਨਦੀਪ ਸਿੰਘ ਮੰਨੇ ਵੱਲੋਂ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਇੱਕ ਹੋਰ ਵੱਡਾ ਤੋਹਫਾ ਦਿੱਤਾ ਗਿਆ ਹੈ। ਕੱਲ ਭਾਸਕਰ ਦੀ ਇੱਕ ਨਿਊਜ਼ ਸੀਗੀ ਜਿਹੜੀ ਮੈਂ ਆਪਣੀ ਫੇਸਬੁੱਕ ਆਈਡੀ ਤੇ ਪਾਈ ਤੇ ਮੈਂ ਲਿਖਿਆ ਕਿ ਮਨਦੀਪ ਸਿੰਘ ਮੰਨੇ ਵੱਲੋਂ ਅੰਮ੍ਰਿਤਸਰੀਆਂ ਨੂੰ ਇੱਕ ਤੋਹਫਾ, ਤੇ ਬੜਿਆਂ ਦਾ ਇਹ ਸਵਾਲ ਸੀਗਾ ਕਿ ਹੁਣ ਇਹਦੇ ਵਿੱਚ ਮਨਦੀਪ ਮੰਨੇ ਦਾ ਕੀ ਰੋਲ ਹੈ। ਇਸ ਕੇਸ ਦੇ ਵਿੱਚ ਮਨਦੀਪ ਸਿੰਘ ਮੰਨੇ ਦਾ ਸਿੱਧਾ ਸਿੱਧਾ ਰੋਲ ਹੈ। ਉਹ ਦੋ ਮਿੰਟ ਇਸ ਚੀਜ਼ ਨੂੰ ਆਪਾਂ ਜਰਾ ਗੌਰ ਨਾਲ ਸਮਝੀਏ ਕਿ ਸਾਡੇ ਸ਼ਹਿਰ 'ਚ ਵਾਪਰਿਆ ਕੀ ਹੈ। ਦੋਸਤੋ, ਅੰਮ੍ਰਿਤਸਰ ਗੇਮਜ਼ ਐਸੋਸੀਏਸ਼ਨ ਅੰਮ੍ਰਿਤਸਰ, ਜਿਹਨੂੰ ਏਜੀਏ ਹੈਰੀਟੇਜ ਕਲੱਬ ਦੇ ਨਾਮ ਨਾਲ ਵੀ ਤੁਸੀਂ ਜਾਣਦੇ ਹੋ, ਜੋ ਕਲੱਬ ਬਣਿਆ ਹੋਇਆ ਬੇਸਿਕਲੀ ਇਹ ਆਜ਼ਾਦੀ ਤੋਂ ਪਹਿਲਾਂ ਦਾ ਬਣਿਆ ਹੋਇਆ ਅੰਮ੍ਰਿਤਸਰ। ਇਹ ਜਿੰਨੀਆਂ ਵੀ ਖੇਡਾਂ ਨੇ ਸਾਰੀਆਂ ਇਹਦੇ ਅੰਡਰ ਜਿਹੜੀਆਂ ਖੇਡੀਆਂ ਜਾਂਦੀਆਂ ਨੇ। ਕਿਸੇ ਵੀ ਸ਼ਹਿਰ ਦਾ ਡੀਸੀ, ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਡੀਸੀ ਨੇ ਉਹ ਇਸ ਏਜੀਏ ਦੇ ਜਿਹੜੇ ਪ੍ਰਧਾਨ ਹੁੰਦੇ ਨੇ, ਤੇ ਜਿਹੜਾ ਸੈਕਟਰੀ ਹੁੰਦਾ ਉਹ ਅੰਮ੍ਰਿਤਸਰ ਦੇ ਡੀਸੀ ਸਾਹਿਬ ਆਪਣੀ ਮਰਜ਼ੀ ਨਾਲ ਕਿਸੇ ਵੀ ਪੀਸੀਐਸ ਅਫਸਰ ਨੂੰ ਜਿਹੜਾ ਆ ਉਹਦਾ ਸੈਕਟਰੀ ਜਿਹੜਾ ਲਗਾ ਸਕਦੇ ਹੁੰਦੇ ਨੇ, ਜਿਹੜੀ ਦੇਖ ਰੇਖ ਦੇ ਵਿੱਚ ਡਿਵੈਲਪਮੈਂਟ ਹੋਣੀ ਹੁੰਦੀ ਹੈ। ਹੁਣ ਜਿਹੜੀ ਅਖਬਾਰ ਦੇ ਵਿੱਚ ਖਬਰ ਸੀਗੀ ਜਾਂ ਜਿਹੜੀ ਅੰਮ੍ਰਿਤਸਰ ਜਿਹੜੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਜਿਹੜਾ ਮੇਲ ਕੀਤੀ ਹੈ ਉਹਨਾਂ ਨੂੰ ਕਿ ਜਿਹੜੀਆਂ ਡਿਸਟ੍ਰਿਕਟ ਖੇਡਾਂ ਚੱਲਦੀਆਂ ਸੀਗੀਆਂ ਅੰਮ੍ਰਿਤਸਰ ਦੇ ਵਿੱਚ, ਜਿਹੜੇ ਇੰਟਰਸਿਟੀ ਜਿਹੜੇ ਡਿਸਟ੍ਰਿਕਟ ਦੇ ਮੈਚ ਚੱਲਦੇ ਸੀਗੇ, ਉਹਨਾਂ ਉੱਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਰੋਕ ਲਗਾ ਦਿੱਤੀ ਹੈ ਤੇ ਕਿਹਾ ਕੀ ਜਾਂਦਾ ਹੈ ਕਿ ਜਿਹੜੀਆਂ ਜਿਹੜੀਆਂ ਸੁਵਿਧਾਵਾਂ ਖਿਡਾਰੀਆਂ ਨੂੰ ਮਿਲਣੀਆਂ ਚਾਹੀਦੀਆਂ ਸੀਗੀਆਂ ਉਹਨਾਂ ਤੱਕ ਨਹੀਂ ਪਹੁੰਚੀਆਂ। ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਏਜੀਏ ਨੂੰ ਪੈਸੇ ਵੀ ਦਿੱਤੇ, ਉਹਨਾਂ ਨੂੰ ਜਿਹੜਾ ਦੁਕਾਨਾਂ ਦਾ ਵੀ ਕਿਰਾਇਆ ਆ ਰਿਹਾ ਜੋ ਮੈਨੂੰ ਪਤਾ ਲੱਗਿਆ, ਪਰ ਉਹ ਪੈਸਾ ਖਿਡਾਰੀਆਂ ਤੇ ਖਰਚਿਆ ਹੀ ਨਹੀਂ ਗਿਆ। ਉੱਥੇ ਘਾਹ ਉੱਗਿਆ ਪਿਆ ਤੇ ਜਿਹੜੀ ਉਹ ਗਰਾਊਂਡ ਹੈ ਉਹ ਜਿਹੜੀ ਆ ਉਹ ਖਸਤਾ ਹਾਲਾਤ ਦੇ ਵਿੱਚ ਆ ਤੇ ਉੱਥੇ ਕ੍ਰਿਕਟ ਜਿਹੜਾ ਆ ਉਹ ਚੰਗੀ ਤਰ੍ਹਾਂ ਖੇਡਿਆ ਨਹੀਂ ਜਾਣ ਲੱਗਾ। ਹੁਣ ਵਾਪਰਦਾ ਕੀ ਆ, ਸਾਨੂੰ ਇਹਦੇ ਬਾਰੇ ਧਿਆਨ ਦੇਣਾ ਪਵੇਗਾ ਕਿ ਇੱਥੇ ਹੁੰਦਾ ਕੀ ਹੈ। ਦੇਖੋ, ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਦੇ ਵਿੱਚ ਜਦੋਂ ਸਾਰੀਆਂ ਗੇਮਾਂ ਆਉਂਦੀਆਂ ਸੀਗੀਆਂ ਤੇ ਜਦੋਂ ਓਲੰਪਿਕ ਡਿਸਟ੍ਰਿਕਟ ਓਲੰਪਿਕ ਐਸੋਸੀਏਸ਼ਨ ਬਣੀ ਤਾਂ ਸਾਰੀਆਂ ਗੇਮਸ ਉਹਦੇ ਉਹਦੇ ਅੰਡਰ ਚੱਲ ਗਈਆਂ ਤੇ ਕੇਵਲ ਕ੍ਰਿਕਟ ਤੇ ਕ੍ਰਿਕਟ ਦੀ ਗਰਾਊਂਡ ਜਿਹੜੀ ਆ ਉਹ ਏਜੀਏ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਦੇ ਹਿੱਸੇ ਆਈਆਂ। ਹੁਣ ਜਦੋਂ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਜਿਹੜੇ ਇਹਦੇ ਪ੍ਰਧਾਨ ਨੇ ਡੀਸੀ ਸਾਹਿਬ ਹੁੰਦੇ ਨੇ ਤੇ ਸੈਕਟਰੀ ਕੋਈ ਵੀ ਪੀਸੀਐਸ ਅਫਸਰ ਡੀਸੀ ਸਾਹਿਬ ਨੋਮੀਨੇਟ ਕਰਕੇ ਉਹਨੂੰ ਲਗਾ ਸਕਦੇ ਨੇ, ਤੇ ਬਾਕੀ ਜਿਹੜੀ ਬੋਡੀ ਆ ਉਹ ਇਲੈਕਟਿਡ ਹੁੰਦੀ ਆ, ਉਹਦੀ ਇਲੈਕਸ਼ਨ ਹੁੰਦੀ ਆ। ਹੁਣ ਪਿੱਛੇ ਜਿਹੇ ਵੀ ਰੋਲਾ ਪਿਆ ਸੀਗਾ ਇਲੈਕਸ਼ਨ ਦਾ। ਹੁਣ ਵਾਪਰਦਾ ਕੀ ਆ ਕਿ ਇਹਦੇ ਵਿੱਚ ਘਟਨਾ ਕਿਹੜੀ ਵਾਪਰਦੀ ਆ, ਅਠਾਰਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ ਪੰਜਾਬ ਦੇ ਖੇਡ ਮੰਤਰੀ ਮੀਤ ਹੇਰ ਜਿਹੜੇ ਨੇ ਇਹ ਮਨਦੀਪ ਮੰਨੇ ਦੇ ਘਰ ਆਉਂਦੇ ਨੇ ਤੇ ਲੰਚ ਲੰਚ ਕਰਦੇ ਨੇ ਇਹਦੇ ਨਾਲ ਤੇ ਇਹਦੇ ਨਾਲ ਵਿਚਾਰ ਵਟਾਂਦਰਾ ਕਰਦੇ ਨੇ। ਇਹ ਉਦੋਂ ਉਹਨਾਂ ਨੂੰ ਪਾਉਂਦਾ ਗਾਂਢੀ ਕਿ ਮੇਰੇ ਸਹੁਰਾ ਸਾਹਿਬ ਜਿਹੜੇ ਨੇ ਉਹ ਸਪੋਰਟਸ ਅਫਸਰ ਰਹੇ ਨੇ ਤੇ ਉਹਨਾਂ ਨਾਲ ਜਿਹੜੀ ਆਪਾਂ ਇਹਨਾਂ ਨੂੰ ਬਣਾ ਦਈਏ ਜਿਹੜਾ ਏਜੀਏ ਦਾ ਸੈਕਟਰੀ। ਹੁਣ ਇਹਨਾਂ ਦੇ ਸਹੁਰਾ ਸਾਹਿਬ ਜਿਹੜੇ ਨੇ ਐਥਲੈਟਿਕਸ ਦੇ ਕੋਚ ਸੀਗੇ, ਕ੍ਰਿਕਟ ਨਾਲ ਦੂਰ ਦੂਰ ਤੱਕ ਉਹਨਾਂ ਦਾ ਕੋਈ ਵਾਸਤਾ ਨਹੀਂ ਸੀਗੇ, ਨਾਲ ਉਹ ਰਿਟਾਇਰ ਹੋ ਚੁੱਕੇ ਨੇ, ਉਹਨਾਂ ਦਾ ਇਹਦੇ ਉੱਤੇ ਕੋਈ ਰੋਲ ਬਣਦਾ ਹੀ ਨਹੀਂ ਹੈ। ਤੇ ਸਾਡੇ ਸ਼ਹਿਰ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕਿਸੇ ਪੀਸੀਐਸ ਅਫਸਰ ਨੂੰ ਉੱਥੇ ਅਰਸ਼ਦੀਪ ਸਿੰਘ ਲੁਬਾਣਾ ਜਿਹੜੇ ਸੀਗੇ, ਜਿਹੜੇ ਇਸ ਵੇਲੇ ਆਰਟੀਏ ਵੀ ਨੇ, ਉਹਨਾਂ ਨੂੰ ਉੱਥੇ ਉਹ ਉੱਥੇ ਸੀਗੇ ਆਪਣੇ ਸੈਕਟਰੀ ਸੀਗੇ, ਕਿਉਂਕਿ ਪੀਸੀਐਸ ਨੇ।
ਹੁਣ ਉਹਨਾਂ ਨੂੰ ਹਟਾ ਕੇ ਇੱਕ ਚਿੱਠੀ ਜਾਰੀ ਕਰਵਾਈ ਜਾਂਦੀ ਹੈ ਤੇਈ ਜਨਵਰੀ ਦੋ ਹਜ਼ਾਰ ਚੌਵੀ ਨੂੰ। ਸਾਡੇ ਜਿਹੜੇ ਮਾਣਯੋਗ ਡੀਸੀ ਸਾਹਿਬ ਨੇ ਅੰਮ੍ਰਿਤਸਰ ਦੇ, ਉਹ ਇੱਕ ਚਿੱਠੀ ਜਾਰੀ ਕਰਕੇ ਇੰਦਰਜੀਤ ਸਿੰਘ ਬਾਜਵਾ ਨੂੰ ਉੱਥੋਂ ਦੇ ਏਜੀਏ ਕਲੱਬ ਦਾ ਹੈਰੀਟੇਜ ਦਾ ਜਿਹੜਾ ਉਹ ਸੈਕਟਰੀ ਬਣਾਉਂਦੇ ਨੇ। ਹੁਣ ਇਹਨਾਂ ਦੀ ਦੇਖ ਰੇਖ ਦੇ ਵਿੱਚ ਉੱਥੋਂ ਡਿਵੈਲਪਮੈਂਟ ਜਾਂ ਸਭ ਹੋਣਾ ਸੀਗਾ। ਹੁਣ ਇਹਨਾਂ ਦੀ ਅਗਵਾਈ ਦੇ ਵਿੱਚ ਪਿਛਲੇ ਅੱਠ ਮਹੀਨੇ ਤੋਂ ਜਿਹੜਾ ਸਾਰਾ ਕੰਮ ਚੱਲ ਰਿਹਾ ਸੀਗਾ, ਘਾਹ ਦੀ ਕਟਾਈ ਤੋਂ ਲੈ ਕੇ ਕ੍ਰਿਕਟ ਖਿਡਾਉਣ ਤੱਕ ਜਿਹੜੀ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਸੀਗੀ। ਪਰ ਇੱਥੇ ਮਨਸ਼ਾ ਕੀ ਆ? ਮਨਸ਼ਾ ਇਹ ਆ ਕਿ ਜਿਹੜਾ ਗਾਂਧੀ ਗਰਾਊਂਡ ਉੱਥੇ ਜਾ ਕੇ ਕ੍ਰਿਕਟ ਖੇਡਣ ਬਾਰੇ ਪਤਾ ਕਰੇ ਕਿ ਅਸੀਂ ਖੇਡਣ ਆਏ ਆ, ਉਹਨੂੰ ਇਹ ਕਿਹਾ ਜਾਵੇ ਵੀ ਇੱਥੇ ਹਾਲਾਤ ਖਸਤਾ ਨੇ, ਤੁਸੀਂ ਇੱਕ ਹੋਰ ਜਿਹੜੀ ਵੱਡੀ ਕ੍ਰਿਕਟ ਗਰਾਊਂਡ ਹੈ ਸ਼ਹਿਰ ਦੀ, ਜਿਨ੍ਹਾਂ ਨਾਲ ਇਹਨਾਂ ਦੀ ਸਾਂਝ ਹੈ, ਜਿਨ੍ਹਾਂ ਨਾਲ ਇਹਨਾਂ ਦਾ ਪਿਆਰ ਹੈ ਤੇ ਜਿਨ੍ਹਾਂ ਤੋਂ ਇਹਨਾਂ ਨੂੰ ਮੋਟਾ ਮਾਲ ਮਿਲਦਾ ਆ, ਉੱਥੇ ਰਿਕਮੈਂਡ ਕੀਤਾ ਜਾਂਦਾ ਕਿ ਤੁਸੀਂ ਉੱਥੇ ਜਾ ਕੇ ਕ੍ਰਿਕਟ ਖੇਡੋ, ਕਿਉਂਕਿ ਉਹਨਾਂ ਨੂੰ ਕਮਾਈ ਹੋਣੀ ਹੈ। ਤੇ ਇਹ ਗਰੀਬ ਤੇ ਆਮ ਬੰਦਿਆਂ ਦੀ, ਆਮ ਬੱਚਿਆਂ ਦੀ ਜਿਹੜੀ ਖੇਡ ਦੀ ਜਿਹੜੀ ਜਗ੍ਹਾ ਆ, ਉਹਨੂੰ ਜਾਣਬੁੱਝ ਕੇ ਖਰਾਬ ਕੀਤਾ ਜਾਂਦਾ। ਮੁੱਖ ਮੰਤਰੀ ਸਾਹਿਬ, ਇੱਥੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਦੀ ਜਾਂਚ ਕਰਵਾਈ ਜਾਵੇ ਵੀ ਇਹਦੇ ਪਿੱਛੇ ਮਨਸ਼ਾ ਕੀ ਹੈ ਤੇ ਕਿਹੜੀ ਇਸ ਸੋਚ ਕੰਮ ਕਰਦੀ ਹੈ ਕਿ ਸਾਡੇ ਆਮ ਜਿਹੜੇ ਸ਼ਹਿਰੀ ਨੇ ਉਹਨਾਂ ਦੀ ਗਰਾਊਂਡ ਨੂੰ ਖਰਾਬ ਕਰਕੇ, ਸਾਡੇ ਸਰਕਾਰ ਦੇ ਪੈਸਿਆਂ ਨੂੰ ਖਰਾਬ ਕਰਕੇ ਉਹ ਪ੍ਰਾਈਵੇਟ ਗਰਾਊਂਡ ਦੇ ਵਿੱਚ ਉਹਨਾਂ ਨੂੰ ਭੇਜਿਆ ਜਾਣ ਲੱਗਾ। ਸਾਡੀ ਪੰਜਾਬ ਦੀ ਜਵਾਨੀ ਤੇ ਅੱਜ ਜਿਹੜੀ ਨਸ਼ਿਆਂ ਦੇ ਵਿੱਚ ਜਿਹੜੇ ਗੁਲਤਾਨ ਹੋ ਰਹੀ ਆ, ਉਹਨਾਂ ਨੂੰ ਬਚਾਅ ਕਰਨ ਵਾਸਤੇ ਮੰਨਾ ਜੀ ਤੁਸੀਂ ਬੜੇ ਹੋ ਅੱਜ ਕੱਲ੍ਹ ਦਾਨ ਕਰ ਰਹੇ ਹੋ, ਦਾਨ ਤੇ ਇੱਥੇ ਬਣਦਾ ਸੀਗਾ, ਪਰ ਇੱਕ ਪਾਸੋਂ ਪੈਸੇ ਲੈ ਕੇ ਦੂਜੇ ਪਾਸੇ ਇਮੋਸ਼ਨਸ ਨਾਲ ਖੇਡ ਕੇ ਉਹਨਾਂ ਨੂੰ ਪੈਸੇ ਦੇਣੇ, ਚਲੋ ਤੁਸੀਂ ਦੋ ਚੰਗੀ ਗੱਲ ਹੈ, ਪਰ ਉਹਨਾਂ ਦੇ ਇਮੋਸ਼ਨਸ ਨਾਲ ਖੇਡ ਕੇ ਇੱਥੇ ਜਿੱਥੇ ਪੈਸੇ ਬਣਦੇ ਸੀਗੇ ਇੱਥੋਂ ਕਮਾਈ ਕੀਤੀ ਗਈ ਤੇ ਉਹਨਾਂ ਨੂੰ ਜਾ ਕੇ ਜਿਹੜੇ ਆ ਤੁਸੀਂ ਆਪਣਾ ਜਿਹੜਾ ਚਿਹਰਾ ਜਿਹੜਾ ਢੱਕ ਰਹੇ ਹੋ ਕਿ ਆਪਾਂ ਬੜੇ ਦਾਨੀ ਆ ਜੀ, ਤੇ ਇੱਥੋਂ ਆਪਾਂ ਜਿਹੜੀ ਕਮਾਈ ਕੀਤੀ ਇਹਦਾ ਬਿਊਰਾ ਦਈਏ, ਦੱਸੀਏ ਲੋਕਾਂ ਨੂੰ ਕਿ ਤੁਸੀਂ ਆਪਣੇ ਸਹੁਰਾ ਸਾਹਿਬ ਨੂੰ ਕਿਸ ਤਰੀਕੇ ਨਾਲ ਸੈਕਟਰੀ ਬਣਵਾਇਆ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਇਹਦੇ ਪੈਸੇ ਜਿਹੜੇ ਆ ਖਾਦੇ। ਮੇਰੀ ਅੰਮ੍ਰਿਤਸਰ ਦੇ ਲੋਕਾਂ ਨੂੰ ਵੀ ਬੇਨਤੀ ਆ, ਤੁਸੀਂ ਵੀ ਜਾਗਰੂਕ ਹੋਵੋ, ਇਹੋ ਜਿਹੇ ਮੁਖੌਟੇ ਪਹਿਨੇ ਹੋਏ ਜਿਹੜੇ ਲੋਕ ਨੇ ਇਹਨਾਂ ਦਾ ਪਰਦਾ ਫਾਸ਼ ਕਰੋ, ਰਲ ਕੇ ਇਹਨਾਂ ਦਾ ਵਿਰੋਧ ਕਰੀਏ। ਇਹ ਨਹੀਂ ਵੀ ਇਹਨਾਂ ਦੇ ਵੱਲੋਂ ਜਿਹੜੀਆਂ ਸਮੇਂ-ਸਮੇਂ ਤੇ ਸਕੀਮਾਂ ਖੇਡ ਕੇ ਤੁਹਾਨੂੰ ਲੁਭਾਇਆ ਜਾਂਦਾ ਆ ਤੇ ਆਪਣੀਆਂ ਜਿਹੜੀਆਂ ਅਸਲੀ ਗਲਤੀਆਂ ਤੋਂ ਲੁਕਾ ਕੇ ਤੁਹਾਡੇ ਕੋਲੋਂ ਸਪੋਰਟ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹਨਾਂ ਨੂੰ ਪਛਾਣੀਏ ਵੀ ਅਸਲ ਦੇ ਵਿੱਚ ਉਹ ਉਸ ਚਿਹਰੇ ਦੇ ਪਿੱਛੇ ਉਹ ਅਸਲ ਉਹਨਾਂ ਦਾ ਲੋਕ ਦਾ ਉਹਨਾਂ ਲੋਕਾਂ ਦਾ ਨੇਚਰ ਕੀ ਆ ਤੇ ਉਹ ਤੁਹਾਡਾ ਨੁਕਸਾਨ ਤੇ ਤੁਹਾਡੇ ਜ਼ਿਲ੍ਹੇ ਦਾ, ਤੁਹਾਡੇ ਸ਼ਹਿਰ ਦਾ ਨੁਕਸਾਨ ਕਿਵੇਂ ਕਰਦੇ ਨੇ। ਜੇ ਮੈਂ ਇਹਨਾਂ ਦਾ ਕਾਣਾ ਹੁੰਦਾ ਤੇ ਅੱਜ ਨੂੰ ਜਿਸ ਤਰ੍ਹਾਂ ਦੌੜ ਲੱਗੀ ਹੋਈ ਮੈਨੂੰ ਮਨਾਉਣ ਤੇ ਵੀ ਕਿਸ ਤਰ੍ਹਾਂ ਚੁੱਪ ਹੋ ਜਾਏ ਜਾਂ ਕੁਝ ਕਰ ਲਏ, ਬੜਾ ਕੁਛ ਇਹਨਾਂ ਮੇਰੇ ਖਿਲਾਫ ਕੱਢ ਲਿਆਉਣਾ ਸੀਗਾ। ਮੈਂ ਇਹਦਾ ਇੱਕ ਰੁਪਈਏ ਦਾ ਵੀ ਕਾਣਾ ਨਹੀਂ। ਜਦੋਂ ਵੀ ਜਦੋਂ ਇਹਦੇ ਨਾਲ ਸੀਗਾ, ਇਹਦੇ ਵੱਲੋਂ ਬੜੀ ਵਾਰੀ ਆਫਰ ਕੀਤਾ ਗਿਆ ਵੀ ਆ ਬਿਲਡਿੰਗ ਦੀ ਫੋਟੋ ਖਿੱਚ ਲਈ ਦੀ ਆ, ਅਫਸਰ ਨਾਲ ਸੈਟਿੰਗ ਕਰ ਲਈ ਦੀ ਆ, ਅੱਧੇ ਪੈਸੇ ਉਹਦੇ ਅੱਧੇ ਤੇਰੇ ਤੇ ਥੋੜੇ ਮੈਨੂੰ ਵੀ ਦੇ ਦਿਆ ਕਰੀ, ਆਪਣਾ ਕੰਮ ਬੜਾ ਵਧੀਆ ਚੱਲ ਜੂਗਾ।
ਇਹ ਤੋਂ ਇਲਾਵਾ ਆਰਟੀਆਈ ਪਾ ਲਈ ਕਰੀ, ਆਰਟੀਆਈ ਦੇ ਵਿੱਚ ਵੀ ਮੈਂ ਤੈਨੂੰ ਅਫਸਰ ਮਿਲਾ ਦੂੰਗਾ ਤੇ ਉੱਥੇ ਤੂੰ ਪੈਸੇ ਤੇਰੇ ਬੜੇ ਵਧੀਆ ਬਾਹਰੋਂ ਬਣ ਜਾਇਆ ਕਰਨਗੇ। ਮੈਂ ਅੱਜ ਤੱਕ ਇਹਦੀਆਂ ਗੱਲਾਂ 'ਚ ਨਹੀਂ ਆਇਆ ਤੇ ਅੱਜ ਸਾਡਾ ਇਹ ਸ਼ਹਿਰ ਗਵਾਹ ਵਾ ਕਿ ਅੰਮ੍ਰਿਤਪਾਲ ਸਿੰਘ ਨੇ ਕਿਸੇ ਦੀ ਬਿਲਡਿੰਗ ਦਿਖਾ ਕੇ, ਕਿਸੇ ਦੀ ਆਰਟੀਆਈ ਵਿਖਾ ਕੇ, ਕਿਸੇ ਨੂੰ ਹੋਰ ਤਰੀਕੇ ਨਾਲ ਬਲੈਕਮੇਲ ਕਰਕੇ ਕਿਸੇ ਕੋਲ ਇੱਕ ਰੁਪਈਆ ਵੀ ਲਿਆ ਨਹੀਂ ਹੋਊਗਾ। ਜੇ ਲਿਆ ਹੁੰਦਾ, ਕਿਸੇ ਕੋਲੋਂ ਕਾਣਾ ਹੁੰਦਾ ਤੇ ਇਹ ਮੈਨੂੰ ਦਬਾ ਲੈਂਦਾ। ਤੇ ਅੱਜ ਜਿਹੜੇ ਇਹਦੇ ਇਹਦੇ ਸਨੇਹੀ ਜਿਹੜੇ ਸੁਨੇਹਾ ਲੈ ਕੇ ਆਉਂਦੇ ਨੇ ਕਿ ਬਹਿ ਜਾਈਏ, ਮੁਕਾ ਲਈਏ, ਕਿ ਉਹ ਲੋਕ ਇਹ ਚਾਹੁੰਦੇ ਨੇ ਕਿ ਮੈਂ ਇਹਦੇ ਵਰਗੇ ਠੱਗ ਨਾਲ ਰਲ ਕੇ ਤੇ ਸਾਰੇ ਸ਼ਹਿਰ ਨਾਲ ਲੁੱਟ ਡਾਲੀਏ। ਮੇਰੀਆਂ ਜ਼ਰੂਰਤਾਂ ਘੱਟ ਨੇ ਤੇ ਮੈਂ ਆਪਣੀਆਂ ਜਿੰਨੀਆਂ ਜ਼ਰੂਰਤਾਂ ਜਿੱਦਾਂ ਦੇ ਖਰਚੇ ਉੱਤੇ ਸੈਟੀਸਫਾਈਡ ਹਾਂ ਤੇ ਇਹੋ ਜਿਹੇ ਠੱਗ ਦੇ ਨਾਲ ਰਲਣਾ ਮੈਂ ਆਪਣੇ ਆਪ ਨੂੰ ਸ਼ੋਭਾ ਨਹੀਂ ਇਸ ਚੀਜ਼ ਦੀ ਸਮਝਦਾ। ਜਿੱਦਾਂ ਇਹਨੇ ਅੰਮ੍ਰਿਤਸਰ ਨੂੰ ਲੁੱਟਿਆ ਆ, ਉਹ ਕੱਲੀ ਕੱਲੀ ਚੀਜ਼ ਲੋਕਾਂ ਦੇ ਸਾਹਮਣੇ ਰੱਖਾਂਗਾ ਤੇ ਲੋਕ ਵੀ ਇਸ ਤੇ ਜਾਗਰੂਕ ਹੋਣ। ਮੈਂ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਇੱਕ ਸਿੱਟ ਬਿਠਾਈ ਜਾਵੇ, ਪਤਾ ਕੀਤਾ ਜਾਵੇ ਵੀ ਉਹ ਦੁਕਾਨਾਂ ਦਾ ਕਿਰਾਇਆ, ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਦਿੱਤੇ ਗਏ ਪੈਸੇ ਕੌਣ ਖਾ ਗਿਆ, ਕਿੱਥੇ ਖਰਚ ਹੋਏ, ਕਿਉਂ ਸਾਡੇ ਸ਼ਹਿਰ ਦਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਨੇ, ਕਿਉਂ ਇਹੋ ਜਿਹੇ ਲੋਕ ਜਿਹੜੇ ਨੇ ਉਹ ਇਸ ਤਰੀਕੇ ਨਾਲ ਸਾਡੇ ਸ਼ਹਿਰ ਦਾ ਜਿਹੜਾ ਆ ਉਹ ਜਿਹੜੇ ਗਰੀਬ ਲੋਕ ਨੇ, ਆਮ ਲੋਕਾਂ ਦੀ ਗਰਾਊਂਡ ਦਾ ਉਹਨਾਂ ਨੇ ਬੇੜਾ ਗਰਕ ਕਿਉਂ ਕੀਤਾ, ਉਹਨਾਂ ਦੀ ਮਨਸ਼ਾ ਕੀ ਹੈ, ਲੋਕਾਂ ਸਾਹਮਣੇ ਸਾਹਮਣੇ ਆਉਣਾ ਚਾਹੀਦਾ ਵੀ ਇਹ ਕਲੀਅਰ ਹੋਣਾ ਚਾਹੀਦਾ ਵੀ ਹੋਇਆ ਕੀ। ਮਨਦੀਪ ਸਿੰਘ ਮੰਨਾ ਜੀ, ਆਪਾਂ ਬੜੀਆਂ ਗੱਲਾਂ ਚੱਕਦੇ ਰਹੇ, ਬੜੀਆਂ ਟਾਰਾਂ ਮਾਰਦੇ ਨੇ, ਬੜੇ ਸਕੈਮ ਕੱਢ ਕੇ ਲਿਆਉਂਦੇ ਨੇ। ਅੱਜ ਆਪਣੇ ਪਰਿਵਾਰ ਦਾ ਵੀ ਸਕੈਮ ਬਾਹਰ ਕੱਢੋ, ਦੱਸੋ ਕਿ ਕਿਸ ਤਰੀਕੇ ਨਾਲ ਤੁਸੀਂ ਮੰਤਰੀ ਨੂੰ ਗੁੰਮਰਾਹ ਕਰਕੇ ਆਪਣੇ ਸਹੁਰਾ ਸਾਹਿਬ ਨੂੰ ਸੈਕਟਰੀ ਬਣਾਇਆ, ਇੱਕ ਪੀਸੀਐਸ ਅਫਸਰ ਨੂੰ ਹਟਾ ਕੇ ਇੱਕ ਸਿਵਿਲੀਅਨ ਨੂੰ ਤੁਸੀਂ ਸੈਕਟਰੀ ਬਣਾਇਆ। ਇਸ ਸਮਾਂ ਰਹਿੰਦੇ ਇਹ ਗੱਲ ਬਾਹਰ ਆ ਗਈ, ਨਹੀਂ ਤੁਹਾਡਾ ਮੋਟਿਵ ਤੇ ਮੇਰੇ ਹਿਸਾਬ ਨਾਲ ਇੱਕ ਘਰ ਉੱਥੇ ਏਜੀਏ ਦੇ ਹੈਰੀਟੇਜ ਕਲੱਬ ਦੇ ਵਿੱਚ ਬਣਾਉਣ ਦਾ ਵੀ ਤੁਹਾਡਾ ਸੁਪਨਾ ਸੀਗਾ ਜੋ ਮੈਨੂੰ ਲੱਗਦਾ। ਇਹਦੇ ਉੱਤੇ ਖੁਲਾਸਾ ਹੁਣ ਆਪ ਕਰੋ ਕਿ ਇਹਦੇ ਪਿੱਛੇ ਕੌਣ ਆ, ਕਿ ਤੁਸੀਂ ਉਹਨਾਂ ਦੇ ਪਿੱਛੇ ਲੱਗ ਕੇ ਸਭ ਕੁਝ ਕਰਦੇ ਰਹੇ ਜਾਂ ਤੁਹਾਡੀ ਮਨਸ਼ਾ ਇੱਕ ਵੱਡੀ ਕ੍ਰਿਕਟ ਅਕੈਡਮੀ ਨੂੰ ਫਾਇਦਾ ਦਿਵਾਉਣਾ ਆ, ਜਾਂ ਤੁਹਾਡੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੇ ਇਹ ਗਲਤ ਕੰਮ ਕੀਤਾ। ਤੇ ਇਹਦਾ ਇਹਦਾ ਮੁੱਖ ਮੰਤਰੀ ਸਾਹਿਬ ਇਹਦੀ ਜਾਂਚ ਕਰਾਈ ਜਾਵੇ। ਲੋਕਾਂ ਨੂੰ ਅਪੀਲ ਹੈ ਜਾਗਰੂਕ ਹੋਵੋ ਤਾਂ ਜੋ ਇਹੋ ਜਿਹੇ ਜਿਹੜੇ ਮੁਖੌਟਾ ਪਹਿਨੇ ਹੋਏ ਲੋਕ ਨੇ, ਜਿਹੜੇ ਇੱਕ ਪਾਸੋਂ ਠੱਗੀ ਮਾਰ ਲਈ ਤੇ ਥੋੜਾ ਜਿਹਾ ਵੰਡ ਲਿਆ ਤੇ ਬੜੇ ਉਹ ਲੱਗਿਆ ਵੀ ਇਹ ਬੜੇ ਦਾਨੀ ਪੁਰਸ਼ ਨੇ, ਤੇ ਇਹਦੇ ਬਾਰੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ। ਸੋ ਸਮੂਹ ਸਾਰੇ ਪੰਜਾਬੀਆਂ ਦਾ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਅਖੀਰ ਇਹੀ ਬੇਨਤੀ ਕਰਦਾ ਕਿ ਜਾਗਰੂਕ ਹੋਵੋ, ਜਾਗਰੂਕ ਹੋਵੋ। ਇਹਨੇ ਇਹਦੀਆਂ ਬਲੈਕਮੇਲਿੰਗ ਜੋ ਇਹਨੇ ਕਰਨਾ ਸੀ ਇਹਨੇ ਕਰ ਲਿਆ, ਉਹ ਇਹਦਾ ਸਾਰਾ ਕੁਝ ਬੰਦ ਕਰਾ ਕੇ ਤੁਹਾਡੇ ਸਾਹਮਣੇ ਦੱਸਾਂਗੇ, ਇਹਨੂੰ ਬੰਦੇ ਦਾ ਪੁੱਤ ਬਣਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।